ਹਾਂਜੀ ਬਾਈ ਜੀ, ਮੈਂ Jagdeep Randhawa ਤੇ ਮੇਰੇ ਆ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਆਪਾਂ ਇੱਥੇ ਮੁੱਦੇ ਵੱਧ ਤੋਂ ਵੱਧ ਉਠਾ ਸਕੀਏ। ਵੱਧ ਤੋਂ ਵੱਧ ਸ਼ੇਅਰ ਸਬਸਕ੍ਰਾਈਬ ਕਰੋ, ਗਰਦ ਕੱਢ ਦਿਓ। ਤੇ ਹੁਣ ਆਪਾਂ ਕਰਦੇ ਹਾਂ ਲੈਂਡ ਪੂਲਿੰਗ ਦੀ ਗੱਲ। ਜਿੱਥੇ ਪੰਜਾਬ 'ਚ ਵੱਡੇ ਪੱਧਰ ਤੇ ਵਿਰੋਧ ਹੋ ਰਿਹਾ ਸੀ ਝਾੜੂ ਪਾਰਟੀ ਦਾ, ਤੇ ਉੱਥੇ ਫਿਰ 35,000 ਕਿੱਲੇ ਦਾ ਨੋਟਿਸ ਹਰਿਆਣੇ 'ਚ ਵੀ ਆ ਗਿਆ। ਹੁਣ ਪਤਾ ਲੱਗ ਗਿਆ ਵੀ ਝਾੜੂ ਪਾਰਟੀ ਬੀ ਟੀਮ ਆ ਮੋਦੀ ਦੀ। ਕਿਉਂ ਜੇ ਮੋਦੀ ਦੀ ਪਹਿਲਾਂ ਮੋਦੀ ਤਿੰਨ ਕਾਲੇ ਕਾਨੂੰਨ ਲੈ ਕੇ ਆਇਆ ਸੀ, ਉਹ ਕਾਨੂੰਨਾਂ ਨਾਲੋਂ ਖਤਰਨਾਕ ਇਹ ਲੈਂਡ ਪੂਲਿੰਗ ਆ ਗਈ। ਇਹਦੇ 'ਚ ਤਾਂ ਜਮੀ ਕਮਾਲ ਕਰਤੀ। ਉਹ ਤਿੰਨ ਕਾਲੇ ਕਾਨੂੰਨਾਂ 'ਚ ਇਹ ਸੀ ਵੀ ਤੁਹਾਡੀ ਅਸੀਂ ਫਸਲ ਨਹੀਂ ਚੱਕਦੇ, ਵੀ ਪ੍ਰਾਈਵੇਟ ਪਲੇਅਰਾਂ ਨੂੰ ਵੇਚੋ, ਪਰ ਆਹ ਤਾਂ ਜਮੀ ਗਰਦ ਕੱਢਤੀ। ਇਹ ਤਾਂ ਝਾੜੂ ਵਾਲਿਆਂ ਨੇ ਸ਼ਰਮ ਹੀ ਨਹੀਂ ਮੰਨੀ। ਝਾੜੂ ਵਾਲੇ ਪਤਾ ਕੀ ਕਹਿ ਰਹੇ ਆ? ਆਪਣਾ ਮੁੱਖ ਮੰਤਰੀ ਸਾਹਿਬ, ਕਿਉਂਕਿ ਕੇਜਰੀਵਾਲ ਨੇ ਚੋਣਾਂ ਲੜਨੀਆਂ ਹੈਗੀਆਂ ਗੁਜਰਾਤ ਤੇ ਬਿਹਾਰ 'ਚ, ਇੱਥੋਂ ਲੁੱਟ ਫੁੱਟ ਕੇ ਜਿਵੇਂ ਅਬਦਾਲੀ ਵਰਗਿਆਂ ਦੀ ਲੁੱਟਣਾ, ਉਵੇਂ ਇਹ ਵੀ ਅਬਦਾਲੀ ਵਰਗਿਆਂ ਦਾ ਪਿਓ ਆ, ਪੰਜਾਬ ਨੂੰ ਲੁੱਟਣ ਆਇਆ ਵਿਆ ਇਹ ਭਈਆ। ਠੀਕ ਹੈ ਵੀਰੋ, ਹੁਣ ਤੁਸੀਂ ਇਹ ਦੇਖੋ ਵੀ ਇਹ ਕਹਿੰਦੇ ਵੀ ਇੱਕ ਕਿੱਲਾ ਵਾਹਣ ਦਾ ਤੁਸੀਂ ਆਪਦਾ ਦੇ ਦਿਓ, ਤੁਹਾਨੂੰ 1200 ਗਜ ਦਾ ਪਲਾਟ ਦੇ ਦਾਂਗੇ। ਉਹ ਭਾਈ ਸਾਹਿਬੋ, ਜ਼ਮੀਨ ਤੁਹਾਡੇ ਪਿਓ ਦੀ ਆ? ਸਾਡੀ ਜ਼ਮੀਨ ਆ, ਸਾਡੇ ਬਜ਼ੁਰਗਾਂ ਨੇ ਬੈਠ ਕੇ ਨਾ ਕਰਾਹੀ ਆ, ਬਲਦਾਂ ਨਾਲ ਕਰਾਹੀ ਆ, ਅਸੀਂ ਉਹਨੂੰ ਸੈਟਿੰਗ ਕੀਤਾ, ਅਸੀਂ ਸਾਰਾ ਸੈੱਟ ਕੀਤਾ, ਸੋਨੂੰ ਜ਼ਮੀਨ ਅਸੀਂ ਫ੍ਰੀ 'ਚ ਕਿਵੇਂ ਦੇ ਦਈਏ? ਕਮਾਲ ਹੋ ਗਈ ਯਾਰ। ਲਓ ਬਾਈ, ਹੁਣ ਹਰਿਆਣੇ ਤੇ ਪੰਜਾਬ ਨੂੰ ਵੱਡਾ ਭਾਈ ਤੇ ਛੋਟਾ ਭਾਈ ਦੁਬਾਰੇ ਬਣ ਕੇ 20 ਵਾਲੇ ਅੰਦੋਲਨ ਵਾਂਗੂ ਆਪਾਂ ਨੂੰ ਲੜਨਾ ਪਊ, ਨਹੀਂ ਪੱਲੇ ਕੱਖ ਨਹੀਂ ਰਹਿਣਾ। ਆ ਇੱਕ NRI ਆਇਆ ਸੀਗਾ ਲੁਧਿਆਣੇ ਏਰੀਏ 'ਚ, ਇੰਗਲੈਂਡ 'ਚ ਸ਼ਿਫਟਾਂ ਲਾ ਕੇ ਦਿਹਾੜੀਆਂ ਕਰਕੇ 20-25 ਸਾਲ ਆ ਕੇ 30 ਕਿੱਲੇ ਵਾਹਣ ਖਰੀਦਿਆ ਸੀ, ਉਹਦੀ ਸਾਰੀ ਲੈਂਡ ਪੂਲਿੰਗ 'ਚ ਆ ਗਈ। ਜਿਹੜੇ NRI ਮਥੀ ਬੈਠੇ ਸੀ ਵੀ ਅਸੀਂ ਪਿੰਡ ਜਾਵਾਂਗੇ, ਖੇਤੀ ਕਰਾਂਗੇ, ਉਹ ਕਰਾਂਗੇ, ਜਾਹ ਕਰਾਂਗੇ, ਸੁਪਨੇ ਸੀਗੇ, ਉਹ ਵੀ ਸਮਾਪਤ ਕਰਤੇ। ਲਾ ਭਰਾਵੋ, ਮੇਰੀ ਗੱਲ ਸੁਣ ਲਓ, ਇਹਨਾਂ ਦੀ ਇਹੋ ਜਿਹੀ ਪੂਛ ਚੁਕਾਓ, ਵੱਡੀ ਲਹਿਰ ਪੰਜਾਬ ਤੇ ਹਰਿਆਣੇ 'ਚ ਬਣਾਓ ਵੀ ਇਹਨਾਂ ਨੂੰ ਇੱਥੋਂ ਘਰੇ ਵੜਦੇ ਕਰੀਏ, ਕੇਜਰੀਵਾਲ ਭਈਏ ਨੂੰ ਤਾਂ ਦਵੱਲੀਏ, ਨਹੀਂ ਪੱਲੇ ਕੱਖ ਨਹੀਂ ਰਹਿਣਾ। ਇਹ ਖਾ ਜਾਣਗੇ ਲੁੱਟ ਪੁੱਟ ਕੇ, ਖਤਮ ਹੋ ਜਾਣਗੇ। ਮੇਰੀ ਚੱਲਦੀ ਚੱਲਦੀ ਵੀਡੀਓ ਸ਼ੇਅਰ ਕਰੀਓ, ਸਬਸਕ੍ਰਾਈਬ ਕਰੀ ਜਾਓ ਮੇਰਾ ਚੈਨਲ, ਇੱਥੇ ਮੁੱਦੇ ਉੱਠਦੇ ਰਹਿਣਗੇ। ਦੱਬ ਕੇ ਸ਼ੇਅਰ ਕਰਕੇ ਰੱਖੋ, ਵੱਧ ਤੋਂ ਵੱਧ ਸਪੋਰਟ ਕਰੋ, ਖਿੱਚ ਕੇ ਕੰਮ ਖਿੱਚ ਕੇ ਰੱਖੋ। 35,000 ਕਿੱਲਾ ਉੱਥੋਂ ਦੀ ਆ ਗਈ ਹਰਿਆਣੇ ਦੀ, ਆਪਾਂ ਨੂੰ ਪੰਜਾਬ 'ਚ ਕਹਿੰਦੇ ਸੀ, ਉੱਥੇ ਵੀ ਆ ਗਈ। ਹੁਣ ਪਤਾ ਲੱਗਦਾ ਨਾ ਭਾਜਪਾ ਦੀ ਬੀ ਟੀਮ ਆ, ਉੱਥੇ ਭਾਜਪਾ ਦਾ ਰਾਜ ਆ, ਭਾਜਪਾ ਦੱਬੀ ਹੁੰਦੀ ਆ ਕਿੱਲੀ, ਉਧਰੋਂ ਇਹ ਦੱਬੀ ਹੁੰਦੀ ਆ। ਹੁਣ ਤੁਸੀਂ ਇਹ ਦੇਖੋ ਵੀ ਇਹਨਾਂ ਨੂੰ ਗਾਹਾਂ ਵਾਲੀ ਵਾਰੀ ਵੋਟ ਪਾਉਣ ਦੀ ਕਿਤੇ ਗਲਤੀ ਨਾ ਕਰ ਲਿਓ, ਪੱਲੇ ਕੱਖ ਨਹੀਂ ਰਹਿਣਾ। ਜ਼ਮੀਨਾਂ ਨੂੰ ਆਪਾਂ ਮਾਂ ਜਿੰਨਾ ਪਿਆਰ ਕਰਦੇ ਆ, ਕੱਸੀ ਦਾ ਪਾਣੀ ਕੋਈ ਵੱਢ ਲੇ, ਆਪਾਂ ਉਹਦੀ ਗਾਟਾ ਲਾਹ ਦਿੰਨੇ ਆ ਬੰਦੇ ਦਾ, ਕੋਈ ਵੱਟ ਵੱਢ ਲੇ, ਗਾਟਾ ਲਾਹ ਦਿੰਨੇ ਆ। ਤੇ ਇਹ ਆਪਣੀਆਂ ਜ਼ਮੀਨਾਂ ਲਿਜਾਣ ਨੂੰ ਫਿਰਦੇ, ਇਹਨਾਂ ਨੂੰ ਆਪਾਂ ਜ਼ਮੀਨਾਂ ਕਿਵੇਂ ਦੇਵਾਂਗੇ, ਕਿਵੇਂ ਦੇਵਾਂਗੇ? ਇਸ ਲਈ ਬਾਈ ਕਾਇਮ ਹੋ ਜਾਓ, ਵੱਡੇ ਪੱਧਰ ਤੇ ਲੜਾਈ ਲੜਨੀ ਪਊ, ਨਹੀਂ ਕੰਮ ਖਰਾਬ ਆ, ਪੱਲੇ ਕੱਖ ਨਹੀਂ ਰਹਿਣਾ, ਫੇਰ ਪਛਤਾਇਓ ਨਾ। ਕਿਉਂਕਿ ਤੁਹਾਨੂੰ ਪਤਾ ਹੀ ਆ, ਕਿਉਂਕਿ ਜੇ ਜ਼ਮੀਨ ਨਾ ਰਹੀ, ਖੇਡਾਂ, ਗਿੱਧਾ, ਭੰਗੜਾ, ਕਲਚਰ ਵਗੈਰਾ, ਲੰਗਰ ਪ੍ਰਥਾ ਕਿੱਧਰ ਜਾਊਗੀ? ਵੱਡੇ ਖਾੜੇ, ਟੂਰਨਾਮੈਂਟ, ਵਿਆਹ, ਸਾਰਾ ਸਿਸਟਮ ਹੀ ਜ਼ਮੀਨ ਤੇ ਖੜਾ। ਜ਼ਮੀਨ ਨਹੀਂ ਪੱਲੇ ਤਾਂ ਕੁਛ ਨਹੀਂ। ਜ਼ਮੀਨ ਨਾਲ ਹੀ ਸਰਦਾਰੀ ਹੈ, ਜ਼ਮੀਨ ਨਾਲ ਹੀ ਅਣਖ ਆ, ਜ਼ਮੀਨ ਨਾਲ ਹੀ ਸਾਡਾ ਫਸਲਾਂ ਕਰਕੇ ਟੌਰ ਆ, ਸਾਡਾ ਫਸਲਾਂ ਕਰਕੇ ਜ਼ੋਰ ਆ, ਸਾਡਾ ਜ਼ਮੀਨ ਕਰਕੇ ਜ਼ੋਰ ਆ, ਜ਼ਮੀਨ ਕਰਕੇ ਟੌਰ ਆ। ਪੁਰਾਣੇ ਬਜ਼ੁਰਗ ਤਾਂ ਕਹਿੰਦੇ ਹੁੰਦੇ ਸੀ ਵੀ ਜ਼ਮੀਨ ਕਹਿੰਦੀ ਆ ਵੀ ਜੇ ਮੈਨੂੰ ਗਹਿਣੇ ਧਰਤਾ, ਬੈ ਕਰਤਾ, ਤੂੰ ਛੁਡਾ ਨਹੀਂ ਸਕਦਾ, ਪਰ ਮੈਂ ਤੈਨੂੰ ਜੇਲ੍ਹ 'ਚ ਬੰਨੇ ਪਏ ਨੂੰ ਛੁਡਾ ਲੂੰਗੀ। ਜ਼ਮੀਨ ਵਰਗੀ ਤਾਂ ਕੋਈ ਚੀਜ਼ ਤਕੜੀ ਨਹੀਂ। ਪੂਰੇ ਵਰਲਡ 'ਚ ਰੌਲਾ ਪੈ ਗਿਆ, ਫੂਡ ਦੀ ਕਮੀ ਹੋਣ ਵਾਲੀ ਆਉਣ ਵਾਲੇ ਟਾਈਮ 'ਚ, ਭੁੱਖਮਰੀ ਫੈਲਣ ਵਾਲੀ ਆ। ਕਰੋਨਾ ਵੇਲੇ ਦੇਖ ਲੈ, ਸਾਰਿਆਂ ਨਾਲੋਂ ਕਾਮਯਾਬ ਇੰਡਸਟਰੀ ਕਿਹੜੀ ਰਹੀ ਆ? ਇਹੀ ਰਹੀ ਆ। ਇਸ ਲਈ ਬਾਈ ਇਕੱਠੇ ਹੋ ਜਾਓ, ਵੱਡਾ ਹੰਭਲਾ ਮਾਰੋ, ਆਪਾਂ ਪੰਜਾਬ ਤੇ ਹਰਿਆਣਾ ਇਕੱਠੇ ਹੋ ਕੇ ਇਹ ਸਿਸਟਮ ਰੱਦ ਕਰਾਈਏ। ਨਹੀਂ ਪੱਲੇ ਕੱਖ ਨਹੀਂ ਰਹਿਣਾ, ਲੈ ਜਾਣਗੇ ਲੁੱਟ ਪੁੱਟ ਕੇ, ਖੋਹ ਕੇ ਲੈ ਜਾਣਗੇ ਸਾਰਾ ਜੁਗਾੜ ਆਪਣੇ ਤੋਂ, ਫੇਰ ਚੀਕਾਂ ਨਾ ਮਾਰਿਓ। ਆ ਮੇਰੀ ਵੀਡੀਓ ਇੰਨੀ ਸ਼ੇਅਰ ਕਰੋ, ਘਰ ਘਰ ਪਹੁੰਚਦੀ ਕਰ ਦਿਓ, ਹਰਿਆਣੇ ਤੇ ਪੰਜਾਬ ਦੇ ਸਿਰਾ ਕਰਾ ਦਿਓ, ਖਿੱਚ ਦਿਓ ਕੰਮ। ਮੈਂ ਰੋਜ਼ ਮੁੱਦੇ ਲੈ ਕੇ ਆਉਂਦਾ। ਲੈਂਡ ਪੂਲਿੰਗ ਜਿੰਨਾ ਚਿਰ ਚੱਲੂ, ਓਨਾ ਚਿਰ YouTube channel ਮੇਰਾ ਇਸੇ ਕੰਮ ਤੇ ਹੀ ਲਾਇਆਗਾ। ਇਹਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ ਕਰਕੇ ਰੱਖੋ ਤਾਂ ਕਿ YouTube channel ਤਾਂ ਮੈਂ ਚਲਾਇਆ ਹੋਇਆ। ਉਧਰ ਫੇਸਬੁੱਕ ਤੇ ਤਾਂ ਇਹ ਸਟ੍ਰਾਈਕਾਂ ਮਾਰਦੇ, ਝਾੜੂ ਖਤਮ ਕਰਦੇ। ਇਹ ਤਾਂ ਚਲਾਇਆ ਵੀ ਜੇ ਇੱਥੇ ਕੰਮ ਖਿੱਚ ਕੇ ਰੱਖੋਗੇ, ਪੰਜਾਬ, ਹਰਿਆਣੇ, ਦਿੱਲੀ ਤੱਕ ਆਪਾਂ ਇਹਦੇ ਰਾਹੀਂ ਗੱਲ ਪਹੁੰਚਾਉਂਦੇ ਰਹੀਏ ਤੇ ਖਿੱਚ ਦਈਏ ਕੰਮ। ਧੰਨਵਾਦ, ਜਿਉਂਦੇ ਰਹੋ, ਚੱਕ ਦਿਓ ਫੱਟੇ, ਏਕਾ ਰੱਖੋ ਜਿਵੇਂ ਪਹਿਲਾਂ ਰੱਖਿਆ ਸੀਗਾ 2020 ਦੇ ਅੰਦੋਲਨ ਵੇਲੇ, ਐਤਕੀ ਵੀ ਏਕਾ ਰੱਖੋ ਤੇ ਜੰਗ ਜਾਰੀ ਰੱਖੋ, ਕਿਸਾਨਾਂ ਦੀ ਜਿੱਤ ਪੱਕੀ ਹੋਊ। ਧੰਨਵਾਦ ਜੀ।